ਪਠਾਨਕੋਟ ਦੇ ਇੱਕ ਸ਼ਖਸ ਨੇ ਵਧਾਇਆ ਪੰਜਾਬ ਦਾ ਮਾਣ, ਅੱਖਾਂ ਤੋਂ ਅੰਨ੍ਹੇ ਹੋਣ ਦੇ ਬਾਵਜੂਦ ਬਾਕੀਆਂ ਲਈ ਬਣ ਰਿਹਾ ਮਿਸਾਲ। ਰਾਸ਼ਟਰਪਤੀ ਹਾਊਸ ਤੋਂ ਮਿਲਿਆ ਡਿਨਰ ਦਾ ਸੱਦਾ, ਖੁਦ ਅੰਨ੍ਹੇ ਹੋਣ ਦੇ ਬਾਵਜੂਦ ਕਰ ਰਿਹਾ ਸਮਾਜ ਭਲਾਈ ਦੇ ਕੰਮ। ਦਾਨਿਸ਼ ਮਹਾਜਨ, ਜਿਸ ਨੂੰ 14 ਸਾਲ ਦੀ ਉਮਰ ਵਿੱਚ ਜਿਸ ਨੂੰ ਦਿਖਣਾ ਬੰਦ ਹੋ ਗਿਆ ਸੀ ਤੇ ਉਸਨੇ ਆਪਣੀ ਜ਼ਿੰਦਗੀ ਤੋਂ ਹਾਰ ਨਹੀਂ ਮੰਨੀ ਅਤੇ ਆਪਣੀ ਜ਼ਿੰਦਗੀ ਵਿੱਚ ਹਰ ਕੰਮ ਨੂੰ ਆਸਾਨ ਕਰਨ ਲਈ ਉਸ ਵੱਲੋਂ ਮਿਹਨਤ ਕੀਤੀ ਗਈ ਤੇ ਪੜ੍ਹ ਲਿਖ ਕੇ ਉਸ ਨੂੰ ਪੰਜਾਬ ਸਰਕਾਰ ਦੇ ਅਦਾਰੇ ਵਿੱਚ ਨੌਕਰੀ ਡਿਸੇਬਲ ਕੋਟੇ ਵਿੱਚ ਮਿਲ ਗਈ। ਨੌਕਰੀ ਦੇ ਨਾਲ ਨਾਲ ਹੋਰ ਵੀ ਸਮਾਜਿਕ ਤੌਰ ਤੇ ਵੀ ਲੋਕ ਭਲਾਈ ਦੇ ਕੰਮ ਕਰਦਾ ਰਿਹਾ ਤੇ ਅੱਜ ਦਾਨਿਸ਼ ਮਹਾਜਨ ਜਿੱਥੇ ਪੰਜਾਬ ਸਰਕਾਰ ਦੇ ਅਦਾਰੇ ਵਿੱਚ ਜਿੱਥੇ ਸਖਤ ਮਿਹਨਤ ਤੇ ਲਗਾਵ ਨਾਲ ਕੰਮ ਕਰਕੇ ਅਫਸਰਾਂ ਵਿੱਚ ਆਪਣਾ ਨਾਮ ਬਣਾਇਆ ਹੈ, ਉੱਥੇ ਹੀ ਦਾਨਿਸ਼ ਵੱਲੋਂ ਆਪਣਾ ਰੇਡੀਓ ਸਟੇਸ਼ਨ ਉਡਾਨ ਨਾਮ ਦਾ, ਜੋ ਕਿ ਉਹ ਆਪਣੇ ਘਰ ਤੋਂ ਆਪਰੇਟ ਕਰਦਾ ਹੈ, ਉਸ ਵੱਲੋਂ ਕਿਹਾ ਗਿਆ ਕਿ ਇਸ ਰੇਡੀਓ ਸਟੇਸ਼ਨ ਦੇ ਚੱਲਦੇ ਮੈਂ ਡਿਸੇਬਲ ਬੱਚਿਆਂ ਦੀ ਹਰ ਤਰ੍ਹਾਂ ਦੀ ਮਦਦ ਵੀ ਕਰਦਾ ਹਾਂ, ਜਿਸ ਦੇ ਚੱਲਦੇ ਦਾਨਿਸ਼ ਮਹਾਜਨ ਨੂੰ 15 ਅਗਸਤ ਨੂੰ ਰਾਸ਼ਟਰਪਤੀ ਹਾਊਸ ਤੋਂ ਸੱਦਾ ਪੱਤਰ ਵੀ ਭੇਜਿਆ ਗਿਆ, ਜਿਸ ਦੇ ਚੱਲਦੇ ਦਾਨਿਸ਼ ਮਹਾਜਨ ਰਾਸ਼ਟਰਪਤੀ ਹਾਊਸ ਵਿਖੇ ਖਾਣਾ ਖਾਣ ਲਈ 15 ਅਗਸਤ ਨੂੰ ਦਿੱਲੀ ਵਿਖੇ ਪੁੱਜੇ ਤੇ ਸਾਡੀ ਚੈਨਲ ਦੀ ਟੀਮ ਵੱਲੋਂ ਜਦ ਦਾਨਿਸ਼ ਮਹਾਜਨ ਨਾਲ ਗੱਲਬਾਤ ਵੀ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੈਨੂੰ ਰਾਸ਼ਟਰਪਤੀ ਭਵਨ ਤੋਂ 15 ਅਗਸਤ ਡਿਨਰ ਲਈ ਸੱਦਾ ਪੱਤਰ ਮਿਲਣਾ ਆਪਣੇ ਆਪ ਵਿੱਚ ਗਰਵ ਮਹਿਸੂਸ ਹੁੰਦਾ ਹੈ ਤੇ ਪੰਜਾਬ ਵਿੱਚ ਉਹ ਕੇਵਲ ਇਕੱਲੇ ਹੀ ਸੀ ਜਿਨ੍ਹਾਂ ਨੂੰ ਖਾਣੇ ਤੇ ਬੁਲਾਇਆ ਗਿਆ। ਉਹਨਾਂ ਕਿਹਾ ਕਿ ਇਹ ਸੱਦਾ ਪੱਤਰ ਜੋ ਕਿ ਮੈਨੂੰ ਲੱਗਦਾ ਜਿਹੜੇ ਕੰਮ ਮੇਰੇ ਵੱਲੋਂ ਜੋ ਕਿ ਆਪਣੇ ਰੇਡੀਓ ਜੋ ਕਿ ਆਪਣੇ ਘਰ ਤੋਂ ਡਿਸੇਬਲ ਲੋਕਾਂ ਲਈ ਮੇਰੇ ਵੱਲੋਂ ਚਲਾਇਆ ਜਾਂਦਾ ਹੈ ਤੇ ਉਸ ਰੇਡੀਓ ਦੇ ਮਾਧਿਅਮ ਨਾਲ ਉਹਨਾਂ ਦੀ ਮਦਦ ਨੂੰ ਦੇਖਦੇ ਹੋਏ ਹੋ ਸਕਦਾ ਮੈਨੂੰ ਡਿਨਰ ਤੇ ਬੁਲਾਇਆ ਗਿਆ ਹੋਵੇ। ਜਿੱਥੇ ਦਾਨਿਸ਼ ਮਹਾਜਨ ਡਿਨਰ ਦੇ ਚੱਲਦੇ ਖੁਸ਼ ਨਜ਼ਰ ਆਏ, ਉੱਥੇ ਹੀ ਉਹਨਾਂ ਵੱਲੋਂ ਸਰਕਾਰਾਂ ਖਿਲਾਫ ਰੋਸ ਵੀ ਜਤਾਇਆ। ਉਸ ਵੱਲੋਂ ਕਿਹਾ ਗਿਆ ਕਿ ਸਰਕਾਰਾਂ ਜੋ ਸਹੂਲਤਾਂ ਦੀ ਗੱਲ ਕਰਦੀ ਹੈ ਕਿ ਅਸੀਂ ਡਿਸੇਬਲ ਬੱਚਿਆਂ ਨੂੰ ਦਿੰਦੇ ਹਾਂ, ਉਹ ਸਾਡੇ ਤੱਕ ਨਹੀਂ ਪੁੱਜਦੀਆਂ। ਉਸ ਵੱਲੋਂ ਕਿਹਾ ਗਿਆ ਕਿ ਸਾਨੂੰ ਸਹੂਲਤਾਂ ਦੇਣ ਦੇ ਲਈ ਸਰਕਾਰ ਸੰਜੀਦਾ ਨਹੀਂ। ਦਾਨਿਸ਼ ਨੇ ਕਿਹਾ ਕਿ ਸਾਨੂੰ ਸਹਾਨੁਭੂਤੀ ਨਹੀਂ, ਸਾਨੂੰ ਸਾਡਾ ਹੱਕ ਚਾਹੀਦਾ ਹੈ, ਜਿਸ ਦੇ ਚੱਲਦੇ ਦਾਨਿਸ਼ ਨੇ ਸਰਕਾਰਾਂ ਤੋਂ ਅਪੀਲ ਕੀਤੀ ਕਿ ਸਾਡੀਆਂ ਜੋ ਸਹੂਲਤਾਂ ਪਬਲਿਕਲੀ ਹੋਣ ਜਾਂ ਦਫ਼ਤਰਾਂ ਵਿੱਚ ਹੋਣ, ਉਹ ਜਲਦ ਲਾਗੂ ਹੋਣੀਆਂ ਚਾਹੀਦੀਆਂ ਹਨ ਤਾਂ ਕਿ ਸਾਨੂੰ ਜੋ ਰੋਜ਼ਾਨਾ ਮੁਸ਼ਕਿਲਾਂ ਆਉਂਦੀਆਂ ਹਨ, ਉਹਨਾਂ ਦਾ ਹੱਲ ਹੋ ਸਕੇ।
ਨਹੀਂ, ਬਹੁਤ ਮਜ਼ਾ ਆਇਆ, ਸਰਪ੍ਰਾਈਜ਼ਿੰਗ ਸੀ ਮੇਰੇ ਲਈ, ਕਦੀ ਸੋਚਿਆ ਨਹੀਂ ਸੀ। ਹਰ ਕਿਸੇ ਦਾ ਸੁਪਨਾ ਹੁੰਦਾ ਕਿ ਅਸੀਂ ਪ੍ਰੈਜ਼ੀਡੈਂਟ ਹਾਊਸ ਜਾਈਏ ਤੇ ਜਦੋਂ ਉਹ ਸੁਪਨਾ ਮੇਰਾ ਪੂਰਾ ਹੋ ਰਿਹਾ ਸੀ ਤੇ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਬਰਦਸਤ ਫੀਲਿੰਗ ਸੀ।
ਦੇਖਿਆ ਕਿ ਜਿਹੜੇ ਕਿ ਡਿਸੇਬਲ ਬੱਚੇ ਨੇ, ਸਰਕਾਰਾਂ ਕਹਿੰਦੀਆਂ ਅਸੀਂ ਕਾਫੀ ਸਹੂਲਤਾਂ ਉਹਨਾਂ ਨੂੰ ਦਿੰਦੇ ਹਾਂ, ਕਿੰਨੀਆਂ ਕੁ ਸਹੂਲਤਾਂ ਮਿਲਦੀਆਂ ਫਿਰ?
ਸਰਕਾਰ ਪੇਪਰ ਤੇ ਦਿੰਦੀ ਹੈ ਜੀ ਸਹੂਲਤਾਂ, ਗਰਾਊਂਡ ਤੇ ਤੇ ਦਿਖਦੀਆਂ ਨਹੀਂ।
ਕਿੰਨੀ ਕੁ ਮਦਦ ਜਿਹੜੇ ਡਿਸੇਬਲ ਜਿਹੜੇ ਕਈ ਤੁਹਾਡੇ ਨਾਲ ਜੁੜੇ ਪਏ ਨੇ, ਜਿਸ ਤਰ੍ਹਾਂ ਤੁਸੀਂ ਉਡਾਨ ਜਿਹੜਾ ਆਪਣਾ ਰੇਡੀਓ ਸਟੇਸ਼ਨ ਚਲਾਉਂਦੇ ਹੋ, ਉਹਦੇ ਥਰੂ ਜੁੜੇ ਪਏ ਹੈਗੇ ਨੇ, ਕਿੰਨੀ ਕੁ ਤੁਸੀਂ ਤੁਹਾਡੇ ਵੱਲੋਂ ਮਦਦ ਜਿਹੜੀ ਆ ਉਹਨਾਂ ਦੀ ਕੀਤੀ ਜਾਂਦੀ?
ਦੇਖੀਏ ਜੀ, ਰਾਸ਼ਟਰਪਤੀ ਆਫਿਸ ਤੋਂ ਇਨਵੀਟੇਸ਼ਨ ਆਣਾ ਇਹੀ ਗਵਾਹੀ ਦਿੰਦੀ ਹੈ ਕਿ ਕਿਤੇ ਨਾ ਕਿਤੇ ਮੇਰੇ ਕੰਮ ਨੂੰ ਉਹਨਾਂ ਨੇ ਰੈਕੋਗਨਾਈਜ਼ ਕੀਤਾ ਹੈ। ਮੈਂ ਤੇ ਉਹਦੇ ਲਈ ਕੋਈ ਅਪਲਾਈ ਕੀਤਾ ਨਹੀਂ। ਤੇ ਔਰ ਸਭ ਤੋਂ ਜ਼ਿਆਦਾ ਖੁਸ਼ੀ ਇੱਕ ਐਕਟਿਵਿਸਟ ਨੂੰ ਉਦੋਂ ਹੁੰਦੀ ਹੈ ਜਦੋਂ ਉਹਦੀ ਐਫਰਟ ਨੂੰ ਕੋਈ ਰੈਕੋਗਨਾਈਜ਼ ਕਰਦਾ ਹੈ। ਜਦੋਂ ਤੁਹਾਡੀਆਂ ਐਫਰਟਸ ਨੂੰ ਪ੍ਰੈਜ਼ੀਡੈਂਟ ਹਾਊਸ ਤੱਕ ਰੈਕੋਗਨਾਈਜ਼ ਕੀਤਾ ਜਾਏ ਤੇ ਆਪਣੇ ਆਪ 'ਚ ਵੱਡੀ ਗੱਲ ਹੈ। ਅੱਜ ਤੱਕ ਆਪਾਂ ਪਿਛਲੇ ਲਗਭਗ 10-11 ਸਾਲਾਂ ਤੋਂ 50,000 ਤੋਂ ਜ਼ਿਆਦਾ ਡਿਸੇਬਲਡ ਬੱਚਿਆਂ ਨੂੰ ਇੰਡੀਆ ਤੇ ਇੰਡੀਆ ਤੇ ਬਾਹਰ ਮਦਦ ਕਰ ਚੁੱਕੇ।
ਕੀ ਸਰਕਾਰ ਨੂੰ ਅਪੀਲ ਕੀ ਕਰੋਗੇ ਤੁਸੀਂ?
ਸਰਕਾਰ ਨੂੰ ਮੈਂ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਕਿ ਡਿਸੇਬਲ ਦੀ ਪ੍ਰਗਤੀ ਉਦੋਂ ਤੱਕ ਨਹੀਂ ਹੋ ਸਕਦੀ ਜਦੋਂ ਤੱਕ ਉਹਨੂੰ ਪੋਲਿਟਿਕਸ 'ਚ ਇਨਕਲੂਡ ਨਹੀਂ ਕੀਤਾ ਗਿਆ। ਕਈ ਇਹੋ ਜਿਹੇ ਮੁੱਦੇ ਹੁੰਦੇ ਆ ਵਿਧਾਨ ਸਭਾ ਦੇ ਵਿੱਚ, ਕਿਉਂਕਿ ਹਰ ਕਿਸੇ ਨੂੰ ਡਿਸੇਬਿਲਿਟੀ ਦੀ ਸਮਝ ਨਹੀਂ ਹੈ ਤੇ ਉਹ ਅਸੀਂ ਆਪਣੇ ਮੁੱਦੇ ਨਹੀਂ ਚੁੱਕ ਪਾਉਂਦੇ। ਜਦੋਂ ਪਾਲਿਸੀ ਦੇ ਵਿੱਚ ਸਾਡੀ ਗੱਲਬਾਤ ਹੋਣੀ ਚਾਹੀਦੀ ਹੈ, ਸਾਨੂੰ ਇਨਕਲੂਡ ਕਰਨਾ ਚਾਹੀਦਾ, ਤਾਂ ਹੀ ਇੰਪਾਵਰਮੈਂਟ ਡਿਸੇਬਲ ਦੀ ਹੋ ਸਕਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਸੁਮਨ ਮਹਾਜਨ।
ਸੁਮਨ ਜੀ, ਤੁਹਾਡਾ ਬੇਟਾ ਦੇਖਿਆ ਕਿ ਨੇਤਰਹੀਣ ਹੈ, ਲੇਕਿਨ ਅੱਖਾਂ ਜਿਨ੍ਹਾਂ ਦੀਆਂ ਹੁੰਦੀਆਂ ਉਸ ਤੋਂ ਵੱਧ ਜਿਹੜੇ ਕੰਮ ਕਰਦੇ ਪਏ ਨੇ, ਹੈ ਨਾ?
ਹਾਂਜੀ, ਹਾਂਜੀ।
ਔਰ ਰਾਸ਼ਟਰਪਤੀ ਭਵਨ 15 ਅਗਸਤ ਨੂੰ ਇਹਨਾਂ ਨੂੰ ਡਿਨਰ ਤੇ ਵੀ ਬੁਲਾਇਆ ਗਿਆ ਸੀ।
ਹਾਂਜੀ।
ਕੀ ਕਹਿਣਾ ਚਾਹੋ?
ਬਹੁਤ ਅੱਛਾ ਲੱਗਿਆ, ਬਹੁਤ ਪ੍ਰਾਊਡ ਲੱਗਿਆ। ਜਦ ਇਸ ਨੂੰ ਉਹਨਾਂ ਨੇ ਬੁਲਾਇਆ ਤੇ ਉਹ ਆਖਦੇ ਕਿ ਤੁਸੀਂ ਆਓ, ਸਾਰੇ ਲੋਕ ਬਹੁਤ ਖੁਸ਼ ਹੋਏ। ਸਾਡੇ ਘਰ ਆਏ ਸਾਰੇ, ਆਖਦੇ ਸਾਨੂੰ ਫੋਟੋ ਦਿਖਾਓ ਕਿ ਸਾਡੇ ਸ਼ਾਹਪੁਰ ਕੰਡੀ ਦਾ ਕੋਈ ਬੱਚਾ ਜਿਹਨੂੰ ਕਿ ਦਿਖਾਈ ਵੀ ਨਹੀਂ ਦਿੰਦਾ, ਉਹ ਵੀ ਇੰਨੀ ਦੂਰ ਤੱਕ ਪਹੁੰਚ ਗਿਆ। ਮੋਦੀ ਜੀ ਨਾਲ ਮਿਲਿਆ, ਰਾਸ਼ਟਰਪਤੀ ਨਾਲ ਮਿਲਿਆ, ਸਾਰੇ ਬਹੁਤ ਖੁਸ਼ ਹੋਏ ਔਰ ਸਾਡੇ ਘਰ ਆਏ ਕੰਗ੍ਰੈਚੁਲੇਸ਼ਨ ਦੇਣ। ਪ੍ਰਾਊਡ ਹੋ ਗਿਆ ਕਿ ਜਦੋਂ ਬੱਚਾ ਨੇਤਰਹੀਣ ਹੋਏ ਤਾਂ ਸਾਰੇ ਕਹਿੰਦੇ ਵਿਚਾਰਾ ਕੀ ਕਰੇਗਾ, ਕੀ ਕਰੇਗਾ, ਤਾਂ ਵੀ ਇਹਨੇ ਆਪਣਾ ਵਿਚਾਰਾਪਨ ਛੱਡ ਕੇ ਸਾਰੇ ਕੰਮ ਕੀਤੇ ਆ। ਸਾਰੇ ਗਾਂਵ ਪਿੰਡ ਦੇ ਲੋਕਾਂ ਦਾ ਵੀ ਕਰਦਾ, ਮੁੰਡਿਆਂ ਦਾ ਵੀ ਕਰਦਾ। ਇਸ ਕਰਕੇ ਸਾਨੂੰ ਅੱਛਾ ਲੱਗਿਆ ਜੀ।
ਦੇਖਿਆ ਜੀ, ਉਡਾਨ ਸਟੇਸ਼ਨ ਵੀ ਘਰੋਂ ਦੀ ਇਹ ਚਲਾਉਂਦੇ ਹੈਗੇ,
ਹਾਂਜੀ, ਹਾਂਜੀ, ਰੇਡੀਓ ਉਡਾਨ ਵੀ ਚਲਾਉਂਦੇ ਆ ਔਰ ਕਈਆਂ ਨੂੰ ਨੌਕਰੀਆਂ ਵੀ ਦਵਾਈਆਂ, ਕਾਫੀ ਲੋਕੀ ਆਉਂਦੇ ਹੀ ਆ। ਕਈਆਂ ਦੀ ਮੈਰਿਜ ਵੀ ਕਰਵਾਈ ਸਭ ਦੀ, ਕਾਫੀ ਲੋਕਾਂ ਦੀ ਨੌਕਰੀਆਂ ਵੀ ਲਵਾਈਆਂ। ਔਰ ਸਾਡੇ ਪਠਾਨਕੋਟ ਕਈ ਇਹੋ ਜਿਹੇ ਬੱਚੇ ਹੈਗਾ ਜਿਨ੍ਹਾਂ ਵਿਚਾਰਿਆਂ ਨੂੰ ਕੁਛ ਪਤਾ ਹੀ ਨਹੀਂ ਸੀ। ਇਹ ਹੈ ਕਿ ਹੁਣ ਕਾਫੀ ਬੱਚੇ ਆਉਂਦੇ ਹੈਗੇ। ਔਰ ਉਹਨਾਂ ਨੂੰ ਇੱਕ ਕੁੜੀ ਉਹਨਾਂ ਨੇ ਪਠਾਨਕੋਟ ਦੀ, ਉਹ ਨੌਕਰੀ ਕਰਦੀ ਪਈ ਇਸ ਵੇਲੇ।
ਕਿਸ ਤਰ੍ਹਾਂ ਤੁਹਾਨੂੰ ਲੱਗਦਾ ਆਪਣੇ ਬੱਚੇ ਦੇ?
ਅੱਛਾ ਲੱਗਦਾ, ਪ੍ਰਾਊਡ ਹੁੰਦਾ ਕਿ ਚਲੋ ਆਪਣਾ ਆਪ ਕਰ ਲੈਂਦਾ ਕੰਮ ਕਾਰ, ਸਾਡੇ ਦੇ ਅਧੀਨ ਨਹੀਂ ਹੈ। ਸਾਨੂੰ ਇਹ ਕਿ ਚਲੋ ਖੁਦ ਆਪਣਾ ਕੰਮ ਕਰ ਲੇ। ਤੇ ਅੱਛਾ ਲੱਗਦਾ ਕਿ ਆਪਣਾ ਆਪ ਨੇ ਸੰਭਾਲੇ ਦਾ, ਕਿ ਹੁਣ ਸਾਨੂੰ ਇਹ ਨਹੀਂ ਹੈ ਕਿ ਆਪਣਾ ਕੰਮ ਨਹੀਂ ਕਰ ਸਕਦਾ।